ਤੇ ਮੀਆਂ ਬੀਬੀ ਦੋਨੋਂ ਯਾਨੀ ਕਿ ਡੈਥ ਹੋਈ ਉਹਨਾਂ ਦੀ, ਲੰਮੇ ਪਏ ਸੀ। ਬੱਠਲ ਦੇ ਵਿੱਚ ਕੋਲੇ ਪਾਏ ਸੀ, ਜਲੇ ਹੋਏ ਸੀ, ਜਿਨ੍ਹਾਂ ਦੀ ਰਾਖ ਮਿਲੀ ਉੱਥੇ ਬੱਠਲ ਦੇ ਵਿੱਚ ਪਈ।
ਅੱਛਾ ਜੀ।
ਇਹ ਨੇਪਾਲ ਦੇ ਰਹਿਣ ਵਾਲੇ ਨੇ। ਬੱਚਾ ਨਹੀਂ ਕੋਈ ਹੈਗਾ ਇਹਨਾਂ ਦਾ, ਬਾਕੀ ਦੋਨੋਂ ਮੀਆਂ ਬੀਬੀ ਸੀ।
ਲੁਧਿਆਣਾ ਦੇ ਢੰਡਾਰੀ ਕਲਾਂ ਚੌਂਕੀ ਅਧੀਨ ਪੈਂਦੇ ਗੁਰੂ ਗੋਬਿੰਦ ਸਿੰਘ ਨਗਰ ਦੇ ਵਿੱਚ ਬੀਤੀ ਰਾਤ ਇੱਕ ਪਤੀ ਪਤਨੀ ਦੀ ਘਰ ਦੇ ਵਿੱਚ ਅੰਗੀਠੀ ਲਗਾ ਕੇ ਸੌਣ ਦੇ ਚੱਲਦਿਆਂ ਮੌਤ ਹੋ ਗਈ। ਦੱਸ ਦਈਏ ਕਿ ਦਮ ਘੁੱਟਣ ਦੇ ਨਾਲ ਮੌਤ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਇਸ ਸੰਬੰਧੀ ਦੋਹੇ ਹੀ ਡੈੱਡ ਬੋਡੀਆਂ ਨੂੰ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰਖਵਾਇਆ ਹੈ। ਉਧਰ ਉਹਨਾਂ ਕਿਹਾ ਕਿ ਲੋਕਾਂ ਦੇ ਦੱਸਣ ਮੁਤਾਬਕ ਇਸ ਪਰਿਵਾਰ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਸੀ, ਜਿਸ ਤੋਂ ਬਾਅਦ ਉਹਨਾਂ ਘਰ ਦੇ ਅੰਦਰ ਵੜ ਕੇ ਦੇਖਿਆ ਤਾਂ ਦੋਹਾਂ ਦੀ ਮੌਤ ਹੋ ਚੁੱਕੀ ਸੀ। ਉਧਰ ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਜਾਂਚ ਜਾਰੀ ਹੈ।
ਸਾਹਮਣੇ ਆਏ ਕੋਈ ਗਿੱਠੀ ਦੇ ਨਾਲ ਕੋਈ ਅੱਗ ਸੇਕਦੇ ਮੀਆਂ ਬੀਬੀ ਦੀ ਡੈਥ ਹੋ ਗਈ ਹੈ, ਕੀ ਕਾਰਨ ਕੀ ਹੈ ਪੂਰਾ?
ਮੀਆਂ ਬੀਬੀ ਦੀ ਜਿਹੜੀ
ਸਾਨੂੰ ਫੋਨ ਆਇਆ ਸੀ, ਫੋਨ ਦੇ ਆਧਾਰ ਤੇ ਅਸੀਂ ਉੱਥੇ ਕਮਰੇ 'ਚ ਗਏ ਤੇ ਕਮਰੇ ਦਾ ਉੱਥੇ ਜਿਹੜੇ ਉੱਥੇ ਜਿਨ੍ਹਾਂ ਕੋਲ ਕੰਮ ਕਰਦਾ ਸੀ, ਉਹਨਾਂ ਨੇ ਕਮਰਾ ਖੋਲ੍ਹਿਆ ਧੱਕ ਤੋੜ ਕੇ, ਯਾਨੀ ਕਿ ਕੁੰਡੀ ਅੰਦਰੋਂ ਲੱਗੀ ਸੀ। ਤੇ ਜਦੋਂ ਅੰਦਰ ਜਾ ਕੇ ਵੇਖਿਆ ਤੇ ਮੀਆਂ ਬੀਬੀ ਦੋਨੋਂ ਯਾਨੀ ਕਿ ਡੈਥ ਹੋਈ ਉਹਨਾਂ ਦੀ, ਲੰਮੇ ਪਏ ਸੀ। ਤੇ ਬਾਕੀ ਜਿਹੜੀ ਕਾਰਵਾਈ ਆ, ਉਹ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਹਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਕੋਲੇ ਕੂਲੇ ਜਲੇ ਹੋਏ ਵੀ ਮਿਲੇ, ਕੋਈ ਗਿੱਠੀ ਗੁੱਠੀ ਵਾਲੇ ਦੀ?
ਬੱਠਲ ਦੇ ਵਿੱਚ ਕੋਲੇ ਪਾਏ ਸੀ, ਜਲੇ ਹੋਏ ਸੀ, ਜਿਨ੍ਹਾਂ ਦੀ ਰਾਖ ਮਿਲੀ ਉੱਥੇ ਬੱਠਲ ਦੇ ਵਿੱਚ ਪਈ ਸੀ।
ਅੱਛਾ ਜੀ। ਕੋਈ ਉਮਰ ਦਾ ਕੋਈ ਆਈਡੀਆ ਸਰ ਕੋਈ?
ਉਮਰ, ਬੰਦੇ ਦੀ ਉਮਰ 40 ਸਾਲ ਸੀ, ਜਨਾਨੀ ਦੀ ਉਮਰ 38 ਸਾਲ।
ਹਾਂਜੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ?
ਇਹ ਨੇਪਾਲ ਦੇ ਰਹਿਣ ਵਾਲੇ ਨੇ।
ਸ਼ਾਦੀशुਦਾ ਸੀ ਕਿ ਵੀ?
ਸ਼ਾਦੀਸ਼ੁਦਾ, ਦੋਨੋਂ ਸ਼ਾਦੀਸ਼ੁਦਾ, ਬੱਚਾ ਇਹਨਾਂ ਦਾ ਕੋਈ ਨਹੀਂ ਤੇ ਬੱਚੇ ਦੀ ਉਹਨੇ ਬਾਰੇ ਬੱਚਾ ਨਹੀਂ ਕੋਈ ਹੈਗਾ ਇਹਨਾਂ ਦਾ, ਬਾਕੀ ਦੋਨੋਂ ਮੀਆਂ ਬੀਬੀ ਸੀ।
ਅੱਛਾ।
ਸਿਵਲ ਹਸਪਤਾਲ ਰੱਖੀ ਨੇ?
ਹਾਂ, ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰੱਖੇ ਉਹਨਾਂ ਦੀ ਡੈੱਡ ਬੋਡੀ।
ਸਰ, ਕਿੰਨੇ ਘੰਟਿਆਂ ਬਾਅਦ ਇਹ ਪਤਾ ਲੱਗਿਆ ਇਹ ਮਹੱਲੇ ਨਿਵਾਸੀਆਂ ਨੂੰ?
ਪਤਾ ਲੱਗਾ ਕਹਿੰਦੇ 20 ਪਤਾ ਨਹੀਂ।
ਇਹਦੇ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ, ਯਾਨੀ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਸਵੇਰੇ, ਰਾਤ ਉਹ ਸੁੱਤੇ ਨੇ, ਸਵੇਰੇ ਉੱਠੇ ਨੇ ਤੇ ਜੋ ਉੱਦਾਂ ਸਵੇਰੇ ਉੱਠ ਕੇ ਨਹਾ ਕੇ 4 ਵਜੇ ਆਪਣੇ ਰੋਟੀ ਪਾਣੀ ਬਣਾ ਕੇ ਕੰਮ ਤੇ ਜਾਂਦੇ ਸੀ ਤੇ ਉਸ ਦਿਨ ਉਹ ਦਰਵਾਜ਼ਾ ਨਹੀਂ ਖੁੱਲ੍ਹਿਆ ਤੇ ਉਹਨਾਂ ਨੇ ਦੂਜਾ ਨਾਲ ਦਿਆਂ ਨੇ ਸੋਚਿਆ ਵੀ ਸੁੱਤੇ ਹੋਣਗੇ ਤੇ ਕਿਸੇ ਨੇ ਨਹੀਂ ਕਿਹਾ। ਜਦੋਂ ਸ਼ਾਮ ਤੱਕ ਉਹਨਾਂ ਨੂੰ ਫੋਨ ਫਾਨ ਉਹਦੇ ਨਾਲ ਦੇ ਕਰਦੇ, ਉਹਨਾਂ ਨੇ ਆ ਕੇ ਪਤਾ ਕੀਤਾ ਫੈਕਟਰੀ ਦੇ ਜਿੱਥੇ ਕੰਮ ਕਰਦੇ ਸੀ ਕਿੰਗ ਸਪੋਰਟ ਦੇ ਵਿੱਚ, ਤੇ ਉਹਨਾਂ ਨੇ ਆ ਕੇ ਵੇਖਿਆ। ਜਦੋਂ ਉਹਨਾਂ ਦਰਵਾਜ਼ਾ ਖੜਕਾਇਆ ਪਰ ਅੰਦਰੋਂ ਕੋਈ ਨਹੀਂ ਖੁੱਲ੍ਹਿਆ। ਬਾਅਦ ਵਿੱਚ ਫਿਰ ਉਹਨਾਂ ਨੇ ਕੀ ਕੀਤਾ ਕਿ ਦਰਵਾਜ਼ੇ ਨੂੰ ਤੋੜਿਆ, ਤੋੜ ਕੇ ਅੰਦਰ ਵੇਖਿਆ ਕਿ ਦੋਨੋਂ ਮੀਆਂ ਬੀਬੀ ਡੈੱਡ ਬੋਡੀ ਯਾਨੀ ਕਿ ਅੰਦਰ ਪਈਆਂ ਨੇ।
ਸਰ, ਕੋਈ ਏਦਾਂ ਦੀ ਗੱਲਬਾਤ ਤੇ ਨਹੀਂ ਵੀ ਜਿੱਦਾਂ ਕੋਈ ਵਾਕਿਆ ਹੋਇਆ ਹੋਵੇ ਕੋਈ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਉਹ ਜਾਂਚ ਚੱਲੂਗੀ ਉਹਦੀ?
ਹਾਂਜੀ, ਬਾਕੀ ਜੋ ਵੀ ਕਰਾਂਗੇ ਉਹ ਆਪੇ ਸਾਹਮਣੇ ਆ ਜਾਏਗਾ।
Thank you sir.
Okay.